ਕੋਈ ਨਾਹੀ।
ਮਨ ਮੇਰੇ ਸਦਾ ਹਰਿ
ਅਬਿਨਾਸੀ ਪ੍ਰਭ ਆਪੇ ਆਪ।
ਕੀਆ ਕਛ ਨਾ ਹੋਇ।
ਜੋ ਪ੍ਰਾਨੀ
ਬਿਨ ਨਹੀਂ ਤੇਰੇ ਕੁਛ
ਜਪ ਨਾਨਕ ਜਪ ਏਕ ਨਾਮ।
ਅੰਤ ਨਾਹੀ ਮੋਹਿ।
ਪ੍ਰਭ ਕੀ ਜੋਤ ਸਦ ਘਟ ਸੋਹੈ।
ਜਾਉ ਕਿਆ ਕੋ ਗਰਵੈ।
ਜਾ
ਸੂਰਾ ਜੇ ਕੋ ਕਹਾਵੈ।
ਪ੍ਰਭ ਕੀ ਲਾਜ ਨਾ ਕੈ ਧਾਵੈ।
ਹੋਇ ਭਏ ਦਾਤਾ।
ਤਿਸ ਦੇ ਆਪ
ਨਸ਼ਾ ਟੁਟੇ ਔਰੋ।
ਨਾਨਕ ਸੋ ਜਨ ਸਦਾ ਰੋਗ।
ਮੰਦਰ ਕੋ ਥਾਮੈ।
ਜੋ ਗੁਰ ਕਾ ਸ਼ਬਦ ਲਗਿਆ ਸੁਧਰਮ।
ਖਾਨ ਨਾਮ ਚੜ੍ਹਦਾ।
ਪ੍ਰਾਣੀ ਦੇ ਜਨਮ ਦਾ ਕਿਸ ਕਰੈ।
ਪਿਆਰ ਦੀਪਕ ਪਰਗਾਸ।
ਗੁਰ ਦਰਸ਼ਨ ਦੇ ਮਨ ਹੋਇ ਉਲਾਸ।
ਮਹਾਉ ਧਿਆਨ ਮੇ ਮਾਰਗ
ਜੋ ਸਾਧੂ ਸੰਗ ਜੋਤ ਪ੍ਰਗਟਾਵੈ।
ਜਿਸ ਆਪ ਦਿਖਾਏ।
ਨਾਨਕ ਤਿਸ ਜਨ ਸੋਈ ਪਾਏ।
ਜੋ ਅੰਤਰ ਸੋ ਬਾਹਰ ਅਨੰਤ।
ਘਟ ਘਟ ਵਿਆਪ ਰਹਿਆ ਭਗਵੰਤ।
ਧਰਨ ਮਾਹੇ ਆਕਾਸ ਪਿਆਲ।
ਸਰਬ ਲੋਕ ਪੂਰਨ ਪ੍ਰਤਪਾਲ।
ਵਨ ਤਿਨ ਪਰਬਤ ਹੈ ਪਾਰ ਬ੍ਰਹਮ।
ਕੈਸੀ ਆਗਿਆ ਕੈਸਾ ਕਰਮ।
ਕੌਣ ਬਾਣੀ ਤੰਤਰ ਮਾਹੇ ਜਾਇ ਧਰਮ ਮਾਹੇ।
ਤਿਸੈ ਬਿਨ ਨਹੀਂ ਕੋ ਠਾਉ ਗੁਰ ਪ੍ਰਸਾਦ
ਵੇਦ ਪੁਰਾਣ ਸਿਮਰਤ ਮੈਂ ਵੇਦ ਕਰਦਿਆਂ ਸੋਚ ਨਖਤਰ ਮੈਂ ਏਕ।
ਬਾਣੀ ਪ੍ਰਭ ਕੀ।
ਤਿਸ ਗੁਰ ਕੋ ਹਉ ਵਾਰਿਆ, ਤਿਸ ਗੁਰ ਕੋ ਹਉ ਵਾਰਿਆ।
ਭਗਤਾਂ ਕੀ ਟੇਕ ਤੂੰ, ਸੰਤਾਂ ਕੀ ਓ ਟੇਕ ਤੂੰ, ਸੰਤਾਂ ਕੀ ਓਟ ਤੂੰ, ਭਗਤਾਂ ਕੀ ਟੇਕ ਤੂੰ, ਸੰਤਾਂ ਕੀ ਓਟ ਤੂੰ। ਸੱਚਾ ਸਿਰਜਣਹਾਰਾ, ਸੱਚਾ ਸਿਰਜਣਹਾਰਾ, ਸੱਚਾ ਸਿਰਜਣਹਾਰਾ। ਭਗਤਾਂ ਕੀ ਟੇਕ ਤੂੰ, ਸੰਤਾਂ ਕੀ ਓਟ ਤੂੰ, ਭਗਤਾਂ ਕੀ ਟੇਕ ਤੂੰ, ਸੰਤਾਂ ਕੀ ਓਟ ਤੂੰ, ਭਗਤਾਂ ਕੀ ਟੇਕ ਤੂੰ, ਸੰਤਾਂ ਕੀ ਓਟ ਤੂੰ, ਭਗਤਾਂ
ਸਤਿਗੁਰ ਆਨੰਦ ਪਿਆ ਮੇਰੇ ਮਾਹਿ, ਸਤਿਗੁਰੂ ਮੈਂ ਪਾਇਆ, ਸਤਿਗੁਰ ਕਾ ਪਾਇਆ ਸਹਿਜ ਸੇਤੀ ਮਨ
ਆਏ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਏ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੇ ਧਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹੱਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਗ ਕੇ ਅਣਡਿੱਠ ਕੀਤਾ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਸਦਾ ਸਦਾ ਵਡਿਆਈਆਂ ਦੇ ਨਾ ਪਛੋਤਾਏ। ਹੋ ਹਰ ਕੇ ਸਦ ਬਲਿਹਾਰਨੈ, ਜਿਤ ਸੇਵੀਏ ਸੁਖ ਪਾਏ। ਨਾਨਕ ਗੁਰਮੁਖ ਮਿਲ ਰਹੈ, ਹਉਮੈ ਸ਼ਬਦ ਜਲਾਏ। ਮਹੱਲਾ ਤੀਜਾ। ਆਪੇ ਸੇਵਾ ਲਾਇਨ, ਆਪੇ ਬਖਸ਼ ਕਰੇ। ਸਭਨਾ ਕਾ ਮਾਪਿਓ ਆਪ ਹੈ, ਆਪੇ ਸਾਰ ਕਰੇ। ਨਾਨਕ ਨਾਮ ਧਿਆਇਨ ਤਿਨ।